ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਵੀ ਅੱਜ ਇਕੱਠੇ ਹੋਏ ਆ ਅਸੀਂ ਜਾਣ ਵਾਸਤੇ ਸੈਂਟਰ ਆਈਲੈਂਡ ਤੇ। ਤਾਰ ਆਇਆ ਅੱਜ, ਠੀਕ ਆ। ਤੁਹਾਨੂੰ ਦਿਖਾਵਾਂਗੇ ਹੁਣ ਬੋਟ ਤੇ ਸਾਰਾ ਕੁਝ। ਬੋਟ 'ਚ ਬੈਠਾਂਗੇ ਇਹਦੇ ਬਾਅਦ ਜਾ ਕੇ। ਕੋਈ ਜ਼ਿਆਦਾ ਟਿਕਟ ਨਹੀਂ ਹੈਗੀ। ਕਿੰਨੇ ਸੀਗੀ?
$10।
ਹਾਂ, $10, 9 ਸਮਥਿੰਗ ਸੀਗੀ ਹੈ ਨਾ। ਤੇ ਟੋਟਲ 27 ਹੋ ਗਿਆ ਸੀ ਸਾਡਾ ਤਿੰਨ ਜਣਿਆਂ ਦਾ। ਤੇ ਨਵਦੀਪ ਉਧਰ ਸਾਈਡ ਤੇ ਵਾਸ਼ਰੂਮ ਗਿਆ ਮੇਰੇ ਖਿਆਲ 'ਚ, ਆ ਰਿਹਾ ਹੈਗਾ। ਬਾਕੀ ਤੁਹਾਨੂੰ ਦਿਖਾਉਣੇ ਇੱਥੋਂ ਵਿਊ, ਟੋਰਾਂਟੋ ਦਾ ਵਿਊ, ਸਾਰਾ ਕੁਝ ਚੈੱਕ ਕਰਾਵਾਂਗੇ। ਲੈ ਵੀ ਬੋਟ ਦੀ ਵੇਟ ਕਰ ਰਹੇ ਹਾਂਗੇ ਵੀ ਕਦੋਂ ਆਊਗੀ, ਬਸ ਖੜੀ ਗਈ ਆ ਕੇ। ਸੈਂਟਰ ਆਈਲੈਂਡ ਤੇ ਚੱਲੇ ਆਂਗੇ ਤੇ ਉਧਰੋਂ ਤੁਹਾਨੂੰ ਟੋਰਾਂਟੋ ਦਾ ਵਿਊ ਦਿਖਾਵਾਂਗੇ। ਬਹੁਤ ਸੋਹਣਾ ਟੋਰਾਂਟੋ ਲੱਗਦਾ ਹੈ ਨਾ ਉੱਥੋਂ। ਤੇ ਮੇਰਾ ਇਹ ਫਸਟ ਟਾਈਮ ਆ ਗਿਆ, ਮੈਂ ਪਹਿਲੀ ਵਾਰ ਜਾ ਰਿਹਾ ਉਧਰ। ਜ਼ਿਆਦਾ ਨਹੀਂ ਲੱਗਦੇ ਹੈਗੀ ਇਹਦੀ ਜਿਹੜੀ ਹੈਗੀ ਆ ਟਰੈਵਲ ਦੀ ਟਿਕਟ ਹੈਗੀ, ਉਹ 10 ਕੁ ਡਾਲਰ ਹੈਗੀ। ਬਾਕੀ ਦੇਖਦੇ ਆ, ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਕਿਉਂ ਅਵਤਾਰ?
ਸਹੀ ਗੱਲ ਆ।
ਠੀਕ ਆ, ਦੱਸ ਫਿਰ, ਪਹਿਲਾਂ ਤੂੰ ਜਾ ਕੇ ਆਇਆ, ਤੂੰ ਪਹਿਲਾਂ ਵਾਰਸ ਵਾਲੇ ਚ ਜਾ ਕੇ ਆਇਆ, ਦੱਸ ਕੋਈ ਦੇ ਟਿੱਪਣੀ।
ਵਾਰਸ ਵਾਲੇ ਵਧੀਆ ਹੈਗਾ ਘੁੰਮਣ ਫਿਰਨ ਨੂੰ।
ਘੁੰਮਣ ਫਿਰਨ ਵਧੀਆ, ਠੀਕ ਆ। ਤੇ ਹੁਣ ਅਸੀਂ ਪਹੁੰਚ ਗਏ ਸੈਂਟਰ ਆਈਲੈਂਡ, ਠੀਕ ਆ। ਇੱਥੇ ਚੱਲੇ, ਇਦੋਂ ਬਾਅਦ ਸਾਡਾ ਸਫ਼ਰ ਹੈ ਬੋਟ ਤੇ। ਸੈਂਟਰ ਆਈਲੈਂਡ ਵਾਸਤੇ ਇਕੱਠ ਆ ਦੇਖ ਲੈਣ ਉੱਥੇ ਤੱਕ। ਲੈ ਵੀ ਬੋਟ ਆ ਗਈ ਸਾਡੀ, ਹੁਣ ਬੋਟ ਤਿਆਰ ਆ। ਇਹਦੇ ਬਾਅਦ ਚੱਲਦੇ ਆ ਪਰਲੀ ਸਾਈਡ ਬੀਚ ਤੇ ਸੈਂਟਰ ਆਈਲੈਂਡ ਦੇ। ਬਾਕੀ ਅਵਤਾਰ ਹੁਣੀ ਉੱਤੇ ਖੜੇ ਆ, ਰਸ਼ ਦੇਖ ਲਓ ਤੁਸੀਂ। ਲੈ ਵੀ ਸਾਡੇ ਲਈ ਬੋਟ ਆ ਗਈ, ਮੁੰਡੇ ਤਿਆਰ ਨੇ ਚੋਬਰ ਕਹਿੰਦੇ ਸਾਰੇ।
ਤੂੜੀ ਵਾਲੇ ਕੁੱਪ ਵਾਂਗ ਭਰੀ ਪਈ ਆ ਬੋਟ ਸਾਡੀ।
ਕਿਉਂਕਿ ਸਰਕਾਰੀ ਹੈ ਨਾ ਇਹ।
ਉਹ ਗਾਣਾ ਯਾਦ ਆ ਗਿਆ, 10 ਬੰਦਿਆਂ ਦੀ ਕਿਸ਼ਤੀ 'ਚ 40 ਨੇ ਬਿਠਾਉਂਦੇ। ਬੋਟ ਹੋ ਰਹੀ ਆ ਖਾਲੀ, ਇਹਦੇ ਬਾਅਦ ਸਾਡੀ ਵਾਰੀ ਆ।
ਇੰਨੇ ਚੜ੍ਹ ਕੇ ਫਿਰਦਾ ਬੋਟ 'ਚ ਦੇਖੀ।
ਬਾਹਲੇ ਜ਼ਿਆਦੇ ਚੜ੍ਹ ਰੱਖੇ ਨੇ ਯਾਰ, ਬਾਹਲੇ ਜ਼ਿਆਦੇ।
ਦੇਖੀ।
ਲੈ ਵੀ ਕਿਸ਼ਤੀ 'ਚ ਚੜ੍ਹ ਗਏ ਹੈ ਵੀ ਅਵਤਾਰ।
ਹਾਂ ਬਈ।
ਕਿਵੇਂ ਦਾ ਮਾਹੌਲ ਲੱਗ ਰਿਹਾ ਤੈਨੂੰ?
ਬਹੁਤ ਵਧੀਆ ਹੈ।
ਠੀਕ ਆ, ਚੈੱਕ ਕਰ ਲਓ ਵਿਊ, ਠੀਕ ਆ। ਇੱਧਰ ਵੀ ਦਿਖਾ ਦੇਣਾ ਤੁਹਾਨੂੰ। ਕੀ ਨਹੀਂ ਚੈੱਕ ਕੀਤੀ?
ਆਪਣੀ ਉਹ।
ਉਹ ਇੰਡੀਆ ਥੋੜੀ ਆ, ਉਹ ਚੈੱਕ ਕਰਨਗੇ।
ਟਿਕਟ।
ਆ ਗਏ ਕਹਿੰਦੇ।
ਵੀ ਉੱਥੇ ਆ ਗਏ ਜਿੱਥੇ ਆਉਣ ਦੀ ਜਮਾਂ ਵੀ ਆਸ ਨਹੀਂ।
ਆਪਣੇ ਤਾਂ ਕੈਨੇਡਾ ਆਉਣ ਦੀ ਆਸ ਉੜਨਗੀਆਂ ਟੋਪੀਆਂ ਹੁਣ ਤੁਹਾਡੀਆਂ, ਠੀਕ ਆ।
ਤੇ ਟੋਪੀਆਂ ਉੜਦੀਆਂ ਗਾਇਸ।
ਹੁਣ ਤੁਹਾਨੂੰ ਟੋਰਾਂਟੋ ਦਾ ਵਿਊ ਦਿਖਾਵਾਂਗੇ ਤੂੰ ਅੱਜ ਪਿੱਛੇ ਉਧਰ ਜਾ ਕੇ ਅੱਗੇ ਨਾ।
ਟੋਪੀ ਉੜਦੀਆਂ ਇੰਨੀ।
ਉਹ ਕੀ ਕਹਿੰਦੇ, ਚਲਾਤੀ ਕਹਿੰਦੇ ਗੱਡੀ, ਟਾਇਰ ਟੂਰ ਵੱਡੇ ਰੱਖ ਰਹੇ ਨੇ। ਹੁਣ ਕਰੋ ਚੈੱਕ, ਹੁਣ ਦਿਖਾਵਾਂਗੇ ਤੁਹਾਨੂੰ ਟੋਰਾਂਟੋ ਦਾ ਵਿਊ। ਬੈਕ ਸਾਈਡ ਆ ਗਿਆ ਉਹ। ਕਬੂਤਰ ਕਹਿੰਦਾ ਮੈਂ ਵੀ ਚੱਲਣਾ ਨਾਲ।
ਉੱਧਰ ਫ੍ਰੀ 'ਚ ਆ ਰਿਹਾ ਨਵਦੀਪ।
ਤੇ ਚੱਲੇ ਆ ਫਿਰ। ਵਿਊ ਦੇਖ ਲਓ, ਟੋਰਾਂਟੋ ਵਾਲਾ ਸੀਐਨ ਟਾਵਰ ਦਿਖਾਵਾਂਗੇ, ਅੱਗੇ ਵੀ ਦਿਖਾਉਣਾ ਤੈਨੂੰ।
ਉਧਰੋਂ ਐ ਬੜੀ ਤਗੜੀ।
ਇੰਸ਼ੋਰੈਂਸ ਵੀ ਨਹੀਂ ਭਰੀ। ਹਾਂ, ਵਧੀਆ। ਚਲੋ ਵੀ ਚੱਲੇ ਗਏ ਤੇ ਉਹ ਆ ਗਿਆ ਸੀਐਨ ਟਾਵਰ। ਇੱਧਰੋਂ ਬਾਹਲਾ ਘੈਂਟ ਵਿਊ ਦਿਖੂਗਾ ਸੋਹਣਾ।
ਨਹੀਂ, ਇੱਧਰ ਆਏ ਖੜੇ ਆਪਾਂ।
ਚੈੱਕ ਕਰੋ ਬੋਟ।
ਉਹ ਉੱਥੋਂ ਆਏ ਆਪਾਂ।
ਸਹੀ ਗੱਲ ਆ, ਉਹ ਵਿਊ
ਉਹ ਉੱਥੋਂ ਆਈ ਸੀ। ਹਾਂ, ਸਹੀ ਆ, ਦੇਖ ਲਓ।
ਦੂਰ ਲੈ ਗਿਆ ਨਵਦੀਪ।
ਦੇਖ ਯਾਰ ਕਿੰਨਾ ਡਿਫਰੈਂਟ ਲੱਗ ਰਿਹਾ।
ਸੀਐਨ ਦੇਖ ਤੂੰ, ਸੀਐਨ ਦੇਖ।
ਸੀਐਨ ਦੇਖ ਕਿੰਨਾ ਡਿਫਰੈਂਟ।
ਉੱਤੋਂ ਬੱਦਲ ਹੋ ਰਹੇ ਨੇ, ਬਾਹਲਾ ਤਕੜਾ ਲੱਗ ਰਿਹਾ, ਗੱਲਬਾਤ ਐਂਡੀ ਹੈ। ਹੁਣ ਚੈੱਕ ਕਰ, ਦੇਖ ਉਧਰੋਂ, ਦੇਖ ਹੁਣ। ਹੱਥ ਚੋਂ ਨਿਕਲਦਾ ਫੋਨ ਜਾਂ ਮੈਨੂੰ ਡਰ ਆ ਫੋਨ ਨਾ ਨਿਕਲ ਜੇ। ਵਿਊ ਹੀ ਇੰਜੋਏ ਕਰ ਰਿਹਾ ਮੈਂ, ਦੇਖਿਆ ਇੱਧਰ ਦੇਖ।
ਆਹ ਕਿੰਨੀ ਦੱਬੀ ਆਉਂਦਾ ਕਿਸ।
ਉਹਦੇ ਉਧਰ
ਉਹ ਹੌਲੀ ਚਲਾਉਣ ਲੱਗ ਗਿਆ।
ਪ੍ਰਾਈਵੇਟ ਹੈ, ਪ੍ਰਾਈਵੇਟ ਹੈ ਇਹ।
ਬੱਸ ਲੱਗ ਚੱਲੀ ਹੋਣੀ ਤੁਰਿਆ ਦੀ।
ਤੂੰ ਨਾ ਪਲਟਾ ਦੀ। ਦੇਖ ਓਏ।
ਤੇ ਗਾੜ
ਟਾਪੂ ਤੇ ਆ ਗਏ ਤੇ ਦਿਖਾ ਕੇ ਇੱਧਰਲਾ ਵਿਊ ਹਨਾ। ਦੂਜੇ ਪਾਸੇ ਤਾਂ ਟੱਬੇ ਸੀ, ਉੱਥੋਂ ਆਏ ਅਸੀਂ। ਚੈੱਕ ਦੇਖ ਲਓ ਪਾਣੀ। ਲਈ ਮੁੰਡੇ ਹੁਣ ਹੇਠਾਂ ਹੇਠਾਂ ਚੱਲਦੇ।
ਆ ਜਾ।
ਹੁਣ ਪਹੁੰਚ ਗਏ ਕਹਿੰਦੇ, ਦੂਜੇ ਵਾਲੇ ਪਾਸੇ ਆ ਗਏ ਟਾਪੂ ਤੇ, ਆਈਲੈਂਡ ਜੇ ਤੇ।
ਤੇ ਮਾਹੌਲ ਬਣੂਗਾ ਹੁਣ ਕਹਿੰਦਾ ਕਿਵੇਂ ਅਸੀਂ ਪਹੁੰਚ ਚੁੱਕੇ ਆ।
ਮਾਹੌਲ ਚੈੱਕ ਕਰੋ ਤੁਸੀਂ ਹਨਾ, ਠੀਕ ਆ। ਤੇ ਬਸ ਹੁਣ ਦਿਖਾਉਣੇ ਤੁਹਾਨੂੰ ਅੱਗੇ ਵਿਊ, ਟੋਰਾਂਟੋ ਦਾ ਵਿਊ ਤਾਂ ਤੁਹਾਨੂੰ ਦਿਖਾਤਾ ਹਨਾ, ਦਿਖਾਤਾ ਵਿਊ ਚੈੱਕ ਕਰਾਤਾ ਸਹੀ ਦੀ ਨਾ। ਬਸ ਹੁਣ ਤੁਹਾਨੂੰ ਅੱਗੇ ਵਾਲਾ ਵਿਊ ਦਿਖਾਉਣੇ ਆਗੇ।
ਤਰ੍ਹਾਂ ਹੀ ਹੁਣ।
ਬਸ ਹੁਣ ਰੁਕ ਗਈ ਬੋਟ ਤੇ ਬਸ ਇਹ ਬਾਅਦ ਚ ਨੰਬਰ 80 ਜੀ, ਬਸ ਨੀਚੇ ਜਾਵਾਂਗੇ ਫਿਰ। ਲੈ ਵੀ ਹੋਰ ਹੈਗਾ ਟੋਰਾਂਟੋ ਪਰਲੀ ਸਾਈਡ। ਬੋਟ ਦੇ ਹੇਠ ਵਾਲੇ ਪਾਸੇ ਆਏ ਕਹਿੰਦੇ ਮੁੰਡੇ ਉਹ।
ਸਾਰੇ ਲੋਕ ਪਰਾਂ ਦੀ ਉਤਰ ਰਹੇ ਨੇ।
ਸਾਰੇ ਲੋਕ ਪਰਾਂ ਤੇ ਯਾਰ ਨਹੀਂ ਫਿਰਦੇ ਨੇ।
ਠੀਕ ਹੈ, ਇੱਧਰ ਦੀ ਉਤਰ ਰਹੇ ਨੇ ਸਾਰੇ, ਅਸੀਂ ਪੁੱਠੇ ਪਾਸੇ ਆ ਗਏ।
ਯਾਰ ਕਿੱਥੇ ਅਸੀਂ ਪੁੱਠੇ ਪਾਸੇ ਨੇ।
ਸਾਰੇ ਬੇਤਾਬ ਨੇ ਆਈਲੈਂਡ ਦੇਖਣ ਨੂੰ, ਦੂਰੋਂ ਆਏ। ਅਸੀਂ ਹੁਣ ਪਹੁੰਚੇ ਆ, ਇਹ ਘਰ ਨੂੰ ਚੱਲੇ ਆ, ਬਾਹਲਾ ਲੇਟ ਹੋ ਗਏ ਆਪਾਂ ਹਨਾ, 4 ਚੂਰ ਵੱਜ ਗਏ
ਸਾਰਾ ਪਿੰਡ ਤਾਂ ਉਰੇ ਫਿਰਦਾ।
ਉਹੀ ਚੱਕੀ ਆਉਂਦੇ ਸੀ ਫੋਟੋ, ਉਹੀ ਫੋਟੋ ਚੱਕੀ ਆਉਂਦੇ, ਸੱਬੇ ਵੀ ਹੈਗਾ।
ਹੈ। ਹਾਂ, ਸਾਰਾ ਕੁਝ ਇੱਥੇ ਤਾਂ ਆਏ। ਆਪਾਂ ਕੀ ਕਰਨਾ ਇੱਥੇ?
ਮੈਪ ਦੇਖਦੇ ਆ, ਮੈਪ ਦੇਖ ਕੇ ਚੱਲਾਂਗੇ, ਐਂ ਨਹੀਂ ਜਾਂਦੇ ਬਈ।
ਆ ਗਿਆ ਮੈਪ ਇੱਥੇ ਦਾ, ਠੀਕ ਆ। ਸੈਂਟਰ ਆ, ਫੋਟੋ ਖਿੱਚ ਲਓ ਇਹਦੀ।
ਮੇਰੀ ਫੋਟੋ ਖਿੱਚੇਗੀ ਕਿਰੇ
ਆਪਾਂ ਸੈਂਟਰ ਤੇ ਆਏ ਆ ਨਾ, ਸੈਂਟਰ ਆਈਲੈਂਡ ਤੇ, ਠੀਕ ਹੈ।
ਫੋਟੋ ਖਿੱਚਾ।
ਇਹ ਤੇ ਦੇਖ ਕੇ ਕੀ ਕੁਛ ਆ ਹੁਣ ਚੈੱਕ ਕਰ ਲਓ, ਠੀਕ ਆ। ਰਸ਼ ਤਾਂ ਬਹੁਤ ਹੁੰਦਾ ਯਾਰ ਇੱਥੇ ਹਨਾ, ਠੀਕ ਆ।
ਸਹੀ ਗੱਲ ਆ।
ਆਹ ਸਕੂਟਰ ਜਿਹਾ ਲੈਣੇ ਯਾਰ ਆਪਾਂ।
ਪਰਸਨਲ ਲੈਣਾ।
ਓਲੰਪਿਕ ਆਈਲੈਂਡ ਦੇ ਇੱਧਰ ਆ, ਓਲੰਪਿਕ ਆਈਲੈਂਡ
ਓਲੰਪਿਕ ਮਤਲਬ ਖੇਡਣ ਵਾਲਾ।
ਖੇਡਣ ਵਾਲਾ ਨਿਊ ਨਾਮ ਰੱਖਿਆ ਹੋਊਗਾ ਓਲੰਪਿਕ ਇਹਨਾਂ ਨੇ। ਤੇ ਹੁਣ ਅਸੀਂ ਆ ਗਏ ਆਈਲੈਂਡ ਤੇ, ਠੀਕ ਆ। ਆਈਲੈਂਡ ਦਾ ਵਿਊ ਚੈੱਕ ਕਰਾ ਦੇ ਰਿਹਾ ਤੁਹਾਨੂੰ, ਦੇਖ ਲਓ ਆਲੇ ਦੁਆਲੇ, ਠੀਕ ਆ।
ਤੇ ਦਿਖਾਉਣੇ ਆ ਬਾਕੀ ਬੈਕ ਕੈਮਰਾ ਕਰਕੇ ਵੀ ਦਿਖਾਉਣੇ ਆ ਤੁਹਾਨੂੰ। ਆ ਗਏ ਆਈਲੈਂਡ। ਆਪਾਂ ਕੱਲੀ ਤੁਰੀ ਜਾਂਦੇ ਆ ਵਿਚਾਲ ਦੀ।
ਉੱਧਰ ਚੱਲ ਯਾਰ, ਇੱਧਰ ਤਾਂ ਕੋਈ ਵੀ ਨਹੀਂ ਹੈਗਾ, ਇੱਧਰ ਤਾਂ ਪਾਣੀ ਹੈ।
ਇੱਧਰ ਚੱਲਦੇ ਆ।
ਯਾਰ ਉਸ ਸਾਈਡ ਦੇਖ ਵਿਊ, ਉਹ ਦੇਖ ਯਾਰ ਕਿੰਨੇ ਜਣੇ ਬੈਠੇ ਨੇ ਤੇ ਪਾਣੀ 'ਚ ਬੈਠੇ ਲੋਕ ਵੀ।
ਲੈ ਵੀ ਕੱਲਾ ਕੱਲਾ ਵਿਊ ਦਿਖਾ ਦੇਣਾ ਮੁੰਡਿਆਂ ਨੂੰ ਜਿਹੜੇ ਬੈਠੇ ਆ ਮੇਰੇ ਨਾਲ ਦੇ, ਠੀਕ ਹੈ।
ਉਧਰ ਝੰਡੇ।
ਤਾਂ ਕੋਈ ਮਾਹੌਲ ਨਹੀਂ ਸੀਗਾ ਵੀ ਅਸੀਂ ਇੱਧਰ ਆਉਣਾਗਾ। ਇਹਦਾ ਟੋਰਾਂਟੋ ਕੰਮ ਆਏ ਸੀ ਆਪਦਾ ਇੱਕ, ਠੀਕ ਆ। ਇਹ ਅਵਤਾਰ ਕਹਿੰਦਾ ਉੱਧਰ ਚੱਲਦੇ ਆ, ਮੈਂ ਕਿਹਾ ਚੱਲ ਬਹਾਨੇ ਨਾਲ, ਮੈਂ ਕਿਹਾ ਬਲੌਗ ਬਣ ਜੂਗਾ ਇੱਕ, ਠੀਕ ਹੈ। ਤੇ ਫਿਰ ਅਸੀਂ ਤਾਂ ਹੀ ਆਏ। ਹੁਣ ਤੁਹਾਨੂੰ ਦਿਖਾਉਣਾ ਇੱਧਰ ਵੀ ਬ੍ਰਿਜ ਤੇ ਪਹੁੰਚ, ਵਿਊ ਚੈੱਕ ਕਰੋ।
ਉਹ ਮੁੰਡਾ ਉਹ ਸੀ ਓਏ।
ਕਿੱਧਰੋਂ ਆ ਰਿਹਾ ਰਸਤਾ, ਕਿੱਧਰੋਂ ਆ ਰਿਹਾ ਇਹ ਨਦੀ?
ਨਦੀ ਇਹ ਕ੍ਰੋਸ ਹੋ ਰਹੀ ਹੈ ਅਮਰੀਕਾ ਚੋਂ।
ਅਮਰੀਕਾ ਚ ਵਧੀਆ, ਠੀਕ ਆ। ਹਾਂ ਵੈਸੇ ਨੇੜੇ ਹੀ ਆ। ਅਵਤਾਰ ਵਿਊ ਦੇਖ ਯਾਰ, ਬਾਕੀ ਗੱਲਾਂ ਨਹੀਂ ਗੱਲਾਂ। ਨਾ ਸਮੁੰਦਰੀ ਸ਼ੁਰੂ ਹੋ ਜੂਗਾ ਇਹ ਮੇਰੇ ਖਿਆਲ ਚ, ਉਸ ਤੋਂ ਪਰਲੀ ਸਾਈਡ ਅਮਰੀਕਾ ਹੈ ਨਾ।
ਹਾਂ,
ਤੇ
ਹਾਂ, ਅਮਰੀਕਾ ਜਾ ਰਹੇ ਆਪਾਂ, ਉਧਰ ਫਰਾਂਸ।
ਮੁੜ ਆਵਾਂਗੇ।
ਠੀਕ ਆ, ਇਹ ਲਾਸਟ ਏਰੀਆ ਆ ਗਿਆ। ਖਾਣ ਪੀਣ ਨੂੰ ਵਧੀਆ ਬੀਚ ਹਾਊਸ ਆ ਗਿਆ ਇਹ। ਠੀਕ ਆ, ਉਹ ਵੇਖ ਲਾ ਬ੍ਰਿਜ ਹੈਗਾ, ਉਹ ਬਹੁਤ ਸੋਹਣਾ ਬ੍ਰਿਜ ਆ। ਉੱਥੋਂ ਵਿਊ ਵੀ ਬਹੁਤ ਸੋਹਣਾ ਲੱਗੂਗਾ ਹਨਾ।
ਹਾਂ, ਪੂਰਾ ਉਰੋਂ ਦੋ ਰੰਗਾ ਪਾਣੀ ਉਰੀ ਹੈ ਜਿਹੜਾ
ਉਹ ਰਹਿਣ ਦੇ, ਰਹਿਣ ਦੇ ਭਰਾਵਾ, ਉਹ ਨਹੀਂ ਹੈਗਾ ਇਹ ਬ్రో।
ਕਿੰਨੇ ਲਈ
ਠੀਕ ਆ, ਦੇਖ ਓਏ ਵਿਊ ਚੈੱਕ ਕਰ। ਇੱਥੇ ਮੰਜਾ ਡਾ ਕੇ ਸੌਂ ਜਾਈ ਓਏ।
ਇੱਥੇ ਸੁੱਤੇ ਹੋਣਗੇ, ਅੱਗੇ ਚੱਲ ਤਾਂ ਸਹੀ ਉਹ।
ਉਹ ਸੀ ਬੀਚ ਜਿਹੜੀ ਤੂੰ ਕਹਿ ਰਿਹਾ ਸੀਗਾ,
ਲਾ ਦਈਏ ਬਾਈ।
ਉਹ ਆ ਗਿਆ ਲਾਸਟ ਬ੍ਰਿਜ। ਇਸ ਤੋਂ ਬਾਅਦ ਬਸ
ਕੀ ਬਣਾਉਣਾ ਤੂੰ?
ਸਮੁੰਦਰ ਹੀ ਸਮੁੰਦਰ ਆ, ਠੀਕ ਆ। ਨਹਾਉਣਾ ਗਾ ਵਾ ਤੁਸੀਂ? ਮੈਂ ਉਧਰ ਚੱਲਿਆ, ਮੈਂ ਬ੍ਰਿਜ ਤੇ ਚੱਲਿਆ, ਠੀਕ ਆ। ਲੈ ਵੀ ਇਹ ਲਾਸਟ ਏਰੀਆ, ਠੀਕ ਆ। ਇਹ ਤੋਂ ਬਾਅਦ ਪਾਣੀ ਹੀ ਪਾਣੀ ਆ। ਆਏ ਹੋਏ ਇਹਨਾਂ ਨੇ ਬੰਨ ਪੱਥਰਾਂ ਦੇ ਵੀ ਪਾਣੀ ਨੂੰ ਰੋਕਣ ਵਾਸਤੇ, ਵੀ ਪਾਣੀ ਨਾ ਇੱਧਰ ਆ ਜਾਏ ਜ਼ਿਆਦਾ। ਚਲੋ ਜੀ ਅੱਗੇ ਚੱਲਦੇ ਆਂ ਆਪਾਂ। ਵਧੀਆ ਤੇਰੇ ਤੇ। ਤੇ ਹੁਣ ਅਸੀਂ ਆ ਗਏ ਜਮੀ ਲਾਸਟ ਜਿੱਥੇ ਐਂਡ ਹੋ ਜਾਂਦਾ, ਠੀਕ ਹੈ। ਇਹ ਤੋਂ ਬਾਅਦ ਪਾਣੀ ਹੀ ਪਾਣੀ ਚੈੱਕ ਕਰ ਲਓ ਲਾਸਟ ਬ੍ਰਿਜ ਤੇ ਉਹ ਪਿੱਛੇ ਟਰਾਂਟੋ ਰਹਿ ਜਾਂਦਾ। ਉਹ ਲੱਗੇ ਪਏ ਆ ਅਵਤਾਰ ਹੋਣੀ ਦਾ ਪੈਰ ਡਬੋ ਕੇ ਤੇ ਜਾ ਕੇ ਲਾ ਤੇ ਹੁਣ ਚੱਲਦੇ ਆ। ਠੰਡਾ ਪਾਣੀ ਆਵੇ।
ਕਹਿੰਦੇ ਨਵਦੀਪ ਹੁਣੀ ਕਹਿੰਦੇ ਪਾਣੀ ਚ ਆ ਗਏ।
ਪਾਣੀ ਚ।
ਸਮੁੰਦਰ 'ਚ ਮਾਰੀਏ ਛਾਲਾਂ, ਚਲੋ ਆ ਜਾਓ। ਕਹਿੰਦੇ ਚੱਲਿਆ ਹੁਣ ਜੰਗ ਜਿੱਤਣ, ਕਹਿੰਦੇ ਛਾਲ ਉਹ ਤੋਂ ਜੀ ਵਾਹ ਵਾਹ।
ਪਾਣੀ ਮਾਰਦਾ ਕਿੱਥੇ ਲਾਈ ਫਲੋ ਬਣਿਆ, ਪੂਰਾ ਫਲੋ ਬਣਿਆ ਹੋਇਆ ਪਾਣੀ ਦਾ।
ਪਾਣੀ ਪੈਰਾਂ ਦਾ ਕਾ ਚੱਲਿਆ, ਠੀਕ ਆ। ਤੇ
ਨਜ਼ਾਰਾ ਤਾਂ ਉਰੇ ਆ ਗਿਆ ਫਿਰ ਵੀਡੀਓ ਦਾ ਉਰੇ ਆ ਗਿਆ।
ਵਿੱਚ ਜੇ ਜਾਓ ਫੇਰ ਸਵਾਦ ਆ, ਅੱਗੇ ਜੇ ਕੱਪੜੇ ਨਹੀਂ ਪਾਏ ਹੋਏ।
ਆ ਟੋਪੀ ਕਿੱਲੀ ਹੋ ਗਈ
ਟੋਪੀ ਡੇਗ ਲਈ। ਵਾਹ ਵਾਹ, ਮੁੜਿਆ ਮੁੜਿਆ, ਆਪਣੇ ਕੱਪੜੇ ਨਹੀਂ ਪਾਏ ਹੋਏ ਸਹੀ, ਨਹੀਂ ਤਾਂ ਆਪਾਂ ਜਾਂਦੇ ਉੱਥੇ ਤੱਕ।
ਓਏ ਟੋਪੀ ਕਿੱਲੀ
Oh bro, this is like the
ਉਹ ਦੇਖ ਲਓ ਵੀ ਹੈ।
ਅੰਡਰਵੀਅਰ ਤਾਂ ਪਾਈਆਂ ਹੋਈਆਂ ਨੇ ਨਾ ਜੀ,
ਨਹੀਂ ਨਹੀਂ ਯਾਰ, ਓਏ ਉਹ ਬ੍ਰਿਜ ਤੇ
ਜ਼ਿਆਦਾ ਹੋ ਜੂਗਾ।
ਆ ਕੀ ਕਰਤਾ, ਆ ਕੀ ਕਰਤਾ ਤੂੰ?
ਚੱਲਦੇ, ਉਹ ਪਿੱਛੇ ਜਿਹੜਾ ਬ੍ਰਿਜ ਆ ਨਾ,
ਤੇ ਅਸੀਂ ਉੱਥੇ ਪਹੁੰਚ ਗਏ ਗਾਇਸ, it's a ਬੀਚ.
ਠੀਕ ਆ। ਚਲੋ ਵੀ ਬਾਕੀ ਤੁਹਾਨੂੰ ਹੋਰ ਜਿਹੜੀਆਂ ਵੀ ਚੀਜ਼ਾਂ ਇੰਪੋਰਟੈਂਟ ਹੋਣਗੀਆਂ ਉਹ ਵੀ ਦਿਖਾਉਂਦੇ ਆ ਬਲੌਗ
ਨਹੀਂ ਇੱਕ
ਜ਼ਰੂਰ ਦਿਖਾਵਾਂਗੇ,
ਦੇ ਵਿੱਚ, ਠੀਕ ਆ। ਤੇ ਬਾਕੀ ਤੁਹਾਨੂੰ ਉਹ ਬ੍ਰਿਜ ਤੇ ਮੈਂ ਲੈ ਗਿਆ ਸੀਗਾ, ਹੁਣ ਪਿੱਛੇ ਵੀ ਚੱਲਦੇ ਆ ਵਾਪਸ। ਟੋਰਾਂਟੋ ਦਾ ਵਿਊ ਦਿਖਾਉਣਾ ਇੱਕ ਵਾਰ ਦੁਬਾਰਾ ਇਹਨਾਂ ਨੂੰ, ਠੀਕ ਆ।
ਦਿਖਾ ਦਾਂਗੇ, ਕੋਈ ਚੱਕਰ।
ਚੱਕਰ ਕੋਈ ਨਹੀਂ ਕਹਿੰਦੇ, ਜ਼ਿਆਦਾ ਅਸੀਂ ਪੈਸੇ ਨਹੀਂ ਸਪੈਂਡ ਕੀਤੇ ਤੇ ਜ਼ਿਆਦਾ ਡਾਲਰ ਨਹੀਂ ਲਾਏ ਹੈਗੇ ਇੱਥੇ ਆਉਣ ਦੇ ਅਸੀਂ, ਠੀਕ ਹੈ।
ਬਹੁਤ ਵਧੀਆ ਐਕਸਪ੍ਰੈਸ ਹੋਇਆ।
ਹਾਂ, ਆਪਾਂ ਮੇਰੇ ਖਿਆਲ 'ਚ ਕਿੰਨਾ ਕੁ ਆਪਣਾ ਖਰਚਾ ਆਇਆ ਸਾਰਾ, 20-30 ਡਾਲਰ ਹੀ ਆਇਆ ਮੇਰੇ ਖਿਆਲ 'ਚ, ਇੰਨਾ ਵੀ ਨਹੀਂ ਆਇਆ ਨਾ। ਤੇ ਇੱਥੇ ਆ ਗਏ।
ਸਹੀ ਹੈ ਯਾਰ,
ਚਲੋ ਵੀ ਰੱਖ ਦੇ ਮੈਨੂੰ ਡਾਇਰੈਕਟ ਵੀਡੀਓ ਗਈ। ਇਹਨਾਂ ਨੇ ਵੀ ਲਾਈਫ ਗਾਰਡ ਨੇ ਬੂਥਾਂ ਚੱਕ ਲਈਆਂ ਨੇ, ਕਹਿੰਦੇ ਲੂਤੀਆਂ ਮਾਰਨਗੇ ਹੁਣ ਇੱਥੇ। ਇੱਕ ਉਹ ਆਉਂਦਾ, ਇਹ ਕੋਸਟ ਗਾਰਡ ਨੇ, ਜੇ ਕਈ ਵਾਰ ਬੰਦਾ ਡੁੱਬਦਾ ਫਿਰਦਾ ਜਾਂ ਲੱਗਦਾ ਇਹਨਾਂ ਨੂੰ ਕੱਢ ਲਿਆਉਂਦੇ ਨੇ ਨਾਲ ਹੁੰਦੀ ਬਾਹਰ। ਸੁਰੱਖਿਆ ਪੂਰੀ ਹੈ ਇਹਨਾਂ ਦੀ ਇੱਥੇ, ਠੀਕ ਜੀ। ਹੋ ਰਹੀ ਆ ਆਪਣੇ ਵਾਲੀ ਦੇ ਇਹ,
ਠੀਕ ਆ।
ਠੀਕ ਹੈ। ਉਹ ਆ ਗਿਆ ਵਿੱਚ, ਆ ਕੀ ਪਿਆ ਓਏ?
ਹਨਾ ਮੱਛੀਆਂ ਦੀ ਹੈ ਇਹ।
ਜੰਗਲ ਸਫਾਰੀ ਕਰਨ ਆਇਆ ਹੁਣ, ਬੀਚ ਤੋਂ ਤਾਂ ਮਨ ਕਰ ਗਿਆ, ਹੁਣ ਇੱਧਰ ਆਇਆ, ਦੇਖਦੇ ਆ ਇੱਧਰ। ਵੈਸੇ ਓਪਨ ਆ ਗੇਟ ਯਾਰ, ਇੱਕ ਬੰਦ ਆ, ਓਪਨ ਆ, ਦੇਖ ਓਪਨ ਆ ਗੇਟ, ਆਪਾਂ ਚੱਲਦੇ ਆ।
ਗੇਟ ਓਪਨ ਹੈ ਯਾਰ, ਬਟ ਹੈ ਨਹੀਂ ਕੁਛ ਮੇ ਵੀ ਅੱਗੇ।
ਲਿਖੀ ਹੋਈ ਆ ਸਹਿਜ ਅੱਗੇ।
ਵਾਰਨਿੰਗ ਹੈ ਉਰੇ, ਉਰੇ ਸ਼ੇਰ ਆ ਸਕਦਾ ਕਹਿੰਦੇ, ਕੰਗਾਰੂ।
ਕੋਈ ਨਹੀਂ, ਵਾਰਨਿੰਗ ਕੀ ਆ, ਆਪਾਂ ਕਿਹੜਾ ਡਰਦੇ ਆ ਫਿਰ। ਹਾਂ, ਇਹ ਸਾਰਾ ਜੰਗਲ ਆ, ਜੰਗਲ ਹੀ ਜੰਗਲ ਆ, ਠੀਕ ਆ। ਮੈਂ ਕਹਿੰਦਾ ਵਿੱਚ ਦੀ ਚੱਲਦੇ ਆ ਯਾਰ, ਆਹ ਦੇ ਆ ਬਣਿਆ। ਮੈਂ ਕਹਿੰਦਾ ਅਵਤਾਰ, ਆਪਾਂ ਲਾਈਫ ਗਾਰਡ ਦੀ ਤਿਆਰੀ ਕਰਦੇ ਆ ਯਾਰ,
ਉਹ ਆਪ ਡੁੱਬ ਜਾਊ
ਠੀਕ ਆ। ਦੇਖ ਲਓ ਇੱਧਰ ਕੁਛ ਨਹੀਂ ਹੈਗਾ, ਇੱਧਰ ਗੇਮ ਖੇਡਣ ਲੱਗੇ ਪਿਆ ਆਪਦੀ।
ਗੋਰੇ।
ਹਾਂ ਠੀਕ ਆ, ਉਹ ਤਾਸ਼ ਖੇਡਦੇ ਆ ਬੀਬੀਆਂ ਬੈਠੀਆਂ। ਇੱਥੋਂ ਤੁਸੀਂ ਬਾਈਕ ਲੈ ਸਕਦੇ ਹੋ, ਬਾਈਸਾਈਕਲ ਸੌਰੀ, ਰੈਂਟ ਤੇ, ਠੀਕ ਆ। ਸਾਈਕਲ ਵਗੈਰਾ ਜਿਹਨੇ ਘੁੰਮਣਾ ਹੁੰਦਾ, ਕਾਫੀ ਵੱਡਾ ਆਈਲੈਂਡ ਆ ਇਹ, ਐਵੇਂ ਨਹੀਂ ਹੈਗਾ। ਤੇ ਇੱਥੋਂ ਲੈ ਕੇ ਮਤਲਬ ਘੁੰਮ ਸਕਦੇ ਹੋ ਸਾਰਾ, ਠੀਕ ਆ। ਤੁਰ ਕੇ ਨਹੀਂ ਆ, ਕਿਉਂਕਿ ਕਾਫੀ ਵੱਡਾ ਯਾਰ, ਆਹ ਦੇਖ ਲਓ ਮੈਪ ਇਹਦਾ ਸਾਰਾ, ਠੀਕ ਆ। ਅਸੀਂ ਅੱਧਾ ਕੁ ਤਾਂ ਗਾਹਤਾ ਹੁਣ, ਮਤਲਬ ਅੱਧਾ ਕੁ ਤਾਂ ਦੇਖ ਲਿਆ, ਬਾਕੀ ਅੱਧਾ ਕੁ ਰਹਿੰਦਾ। ਇੱਧਰ ਜ਼ਿਆਦਾ ਵੱਡੀ ਆ ਨਾ, ਠੀਕ ਆ।
7:30 ਹੋ ਗਏ ਦੇ ਲਾ ਸ਼ਾਮ ਦੇ, ਦਿਨ ਦੇਖ ਲਓ ਕਿੰਨਾ ਖੜਾ, ਹਾਲੇ 10 ਵਜੇ ਦਿਨ ਛਿਪਣਾ। ਠੀਕ ਆ ਯਾਰ, ਉਧਰ ਦੀ ਆਉਣਾ ਸੀ ਯਾਰ, ਰੇਤਾ ਨਾ ਵੜ ਜੇ ਪੈਰ ਬੂਟਾਂ 'ਚ, ਜੁੱਤਿਆਂ 'ਚ। ਇੱਧਰ ਤੁਹਾਨੂੰ ਬੀਚ ਦਾ ਸਾਰਾ ਮਾਹੌਲ ਦਿਖਾਤਾ। ਟਾਈਮ ਦੇਖ ਲਓ, 8 ਵੱਜ ਗਏ ਮੇਰੇ ਖਿਆਲ 'ਚ ਹਨਾ। ਧੁੱਪ ਦੇਖ ਲਓ। ਹੁਣ ਅਸੀਂ ਆਏ ਆ ਇੱਧਰ, ਜਿੱਧਰ ਅਸੀਂ ਆਏ ਸੀ ਉਹ ਵਾਲਾ ਪਾਸਾ ਤੁਹਾਨੂੰ ਦਿਖਾ ਦਿੰਦੇ ਆ, ਉਧਰਲਾ ਵਿਊ ਚੈੱਕ ਕਰਾ ਦਿੰਦੇ ਆ। ਠੀਕ ਆ, ਉਹ ਆ ਗਿਆ CN tower, ਦਿਖ ਨਹੀਂ ਰਿਹਾ ਹਨਾ, ਧੁੱਪ ਪੈ ਰਹੀ ਆ। ਠੀਕ ਆ, ਕੋਈ ਨਹੀਂ, ਲਵੇ ਆ ਕੇ ਦਿਖਾਉਂਦੇ ਆ। ਠੀਕ ਆ, ਇੱਧਰਲਾ ਵਿਊ ਦੇਖੋ ਹੁਣ ਤੁਸੀਂ, ਬਹੁਤ ਸੋਹਣਾ ਵਿਊ ਆ ਯਾਰ।
ਉਹ ਉੱਥੇ ਬਹਿ ਕੇ ਦੇਖ ਨਦੀਪ, ਛੋਲੇ ਖਾਣਾ ਤੇ ਬਹਿ ਕੇ।
ਮੈਂ ਕਹਿਣਾ ਆਪਾਂ ਜਾਂਦੇ ਹੀ ਨਹੀਂ ਅੱਜ, ਪੂਰੀ ਸੌ ਜਾਂਦੇ ਆ। ਠੀਕ ਹੈ,
ਹਾਂ, ਟੋਰਾਂਟੋ ਆ, ਟੋਰਾਂਟੋ, ਟੋਰਾਂਟੋ।
ਦੇਖ ਲਓ ਵਿਊ, ਦੇਖੋ,
ਉੱਥੇ ਬਹਿ ਕੇ ਬਣਾ ਲਾ ਵੀਡੀਓ।
ਦੇਖ ਲਓ ਵਿਊ। ਹਾਂ, ਹਵਾ ਬਹੁਤ ਤੇਜ਼ ਚੱਲ ਰਹੀ ਆ। ਹਲੇ ਤੋਂ ਵੀ ਨਹੀਂ ਉੱਡਿਆ ਜਾ ਰਿਹਾ, ਇਹ ਤੋਂ ਵੀ ਨਹੀਂ ਉੱਡਿਆ ਜਾ ਰਿਹਾ, ਇਹ ਤੋਂ ਵੀ ਨਹੀਂ ਉੱਡਿਆ ਜਾ ਰਿਹਾ, ਹਵਾ ਇੰਨੀ ਤੇਜ਼ ਆ। ਛੋਲੇ ਚੱਬਣਗੇ ਮੁੰਡੇ। ਲੋ ਬਈ, ਹੁਣ ਕਰ ਦੋ ਵਿਊ ਨੂੰ ਬਾਏ ਬਾਏ, ਆਪਾਂ ਚੱਲਦੇ ਹਾਂ ਹੁਣ ਪਿੰਡ ਨੂੰ ਵਾਪਸ। ਪਿੰਡ ਕਹਿੰਦਾ ਵੀ ਉਧਰ ਘਰੇ ਚੱਲਦੇ ਆ।
Bye bye bye.
ਠੀਕ ਹੈ, ਇਸੇ ਲਾਈਨਾਂ 'ਚ ਲੱਗੇ ਪਏ ਨੇ ਘੰਟੇ ਘੰਟੇ ਦੇ। ਅਸੀਂ ਗੇੜਾ ਦੇ ਕੇ ਹੋਣਾ ਆ ਕਿ ਤਾਂ ਵੀ ਅਸੀਂ ਚੜ੍ਹ ਜਾਣਾ।
ਅਸੀਂ ਫਿਰ ਵੀ ਖਾਣਾ ਖਾਂਦੇ ਦੁਨੀਆ।
ਚਲੋ ਵੀ ਹੁਣ ਚੱਲੇ ਵਾਪਸ।
ਨਵਦੀਪ ਯਾਰ 2 ਰੁਪਏ ਦਾ ਧੱਕਾ ਕਰ ਗਿਆ।
ਹੁਣ ਆਪਾਂ ਕਰ ਰਹੇ ਹੋ ਇੰਜੋਏ ਮੁੰਡਿਓ? ਲੈ ਵੀ ਚੱਲੇ ਹੁਣ ਘਰ ਨੂੰ ਵਾਪਸ। ਠੀਕ ਆ, ਆ ਗਏ ਉਹ ਚੋਂ। ਜੈਕ ਲੈਟਨ ਫੈਰੀ ਟਰਮੀਨਲ ਹੈ। ਤੇ ਬਈ ਹੁਣ ਅਸੀਂ ਸਾਰਾ ਘੁੰਮ ਘੰਮ ਕੇ ਹੁਣ ਅਸੀਂ ਵਾਪਸ ਜਾਣ ਦੀ ਤਿਆਰੀ ਕਰ ਰਹੇ ਹਾਂਗੇ। ਠੀਕ ਆ, ਤੇ ਜ਼ਿਆਦਾ ਸਾਡਾ ਖਰਚਾ ਨਹੀਂ ਆਇਆ, ਠੀਕ ਸੀਗਾ, ਨਾਰਮਲ ਸੀਗਾ, ਵਧੀਆ ਇੰਜੋਏ ਕੀਤਾ ਅਸੀਂ। ਤੇ ਅਵਤਾਰ ਕਹਿੰਦਾ ਜਾਣਾ ਹੀ ਆ, ਮੈਂ ਕਿਹਾ ਠੀਕ ਹੈ ਚਲੋ ਚੱਲੀਏ। ਨਾਲ ਨਵਦੀਪ ਵੀ ਜੁੜ ਗਿਆ ਅੱਜ। ਵਧੀਆ ਇੰਜੋਏ ਕੀਤਾ ਦਿਨ ਅਸੀਂ ਸੰਡੇ ਦਾ। ਤੇ ਕਦੇ ਫੇਰ ਆਵਾਂਗੇ, ਫੇਰ ਸਾਰਾ ਚੈੱਕ ਕਰਾਵਾਂਗੇ, ਸਾਰਾ ਵਿਊ ਸਾਰਾ ਕੁਝ ਚੈੱਕ ਕਰਾਵਾਂਗੇ। ਅਸੀਂ ਤਾਂ ਪਹਿਲੀ ਵਾਰ ਆਏ ਸੀ, ਫਸਟ ਟਾਈਮ ਆਏ ਸੀ, ਅਸੀਂ ਕੁਝ ਦੇਖ ਕੇ ਵੀ ਨਹੀਂ ਆਏ ਹੈਗੇ ਵੀ ਕਿੱਥੇ ਕੀ ਕੁਝ ਹੋਊਗਾ। ਅਸੀਂ ਵੈਸੇ ਹੀ ਆ ਗਏ, ਮੈਂ ਕਿਹਾ ਚੱਲ ਵੀ ਚੱਲਦੇ ਹਾਂ, ਨਾਲੇ ਤਾਂ ਬੋਟ ਦਾ ਸਫ਼ਰ ਕਰਦੇ ਹਾਂ, ਨਾਲੇ ਬੀਚ ਤੇ ਚੱਲਦੇ ਹਾਂ।
ਇਸ ਵਾਰ ਨਾਈਸ ਸੀ।
ਨਾਲੇ ਇਹ ਲਾਸਟ ਜਿਹੜਾ ਸੀਗਾ ਨਾ ਐਂਡ ਪੁਆਇੰਟ ਸੀਗਾ ਇੱਥੋਂ ਓਸ਼ਨ ਦਾ, ਸਮੁੰਦਰ ਦਾ।
ਅੱਗੇ ਅਮਰੀਕਾ ਸ਼ੁਰੂ ਹੋ ਜਾਂਦਾ।
ਠੀਕ ਆ, ਉਸ ਤੋਂ ਬਾਅਦ ਅਮਰੀਕਾ ਸ਼ੁਰੂ ਹੋ ਜਾਂਦਾ। ਇੱਧਰ ਅਮਰੀਕਾ ਸ਼ੁਰੂ ਹੁੰਦਾ ਪੱਕਾ? ਨਹੀਂ, ਮੈਂ ਕਹਿਣਾ ਨਹੀਂ ਯਾਰ, ਠੀਕ ਆ। ਹਾਂ, ਇੱਧਰ ਹੋ ਸਕਦਾ ਵੀ ਇੱਧਰ ਅਮਰੀਕਾ ਸ਼ੁਰੂ ਹੁੰਦਾ ਹੋਵੇ, ਕਿਉਂਕਿ ਨਹੀਂ ਯਾਰ, ਹਾਲੇ ਤਾਂ ਨਹੀਂ ਸ਼ੁਰੂ ਹੁੰਦਾ, ਹਾਲੇ ਤਾਂ ਇੱਧਰ ਨਾਈਗਰਾ ਆ ਜਾਂਦਾ, ਨਾਈਗਰਾ ਇੱਧਰ ਹੀ ਆਉਂਦਾ।
ਇੱਧਰ ਨਹੀਂ ਆਉਂਦਾ ਨਾ ਯਾਰ, ਅੱਗੇ ਨਹੀਂ ਆਉਂਦਾ।
ਇਸ ਸਾਈਡ ਨਹੀਂ ਆਉਂਦਾ ਯਾਰ ਨਾਈਗਰਾ।
ਠੀਕ ਆ, ਚਲੋ ਕੋਈ ਨਹੀਂ, ਮੈਪ ਤੇ ਦੇਖ ਲੈਂਦੇ, ਮੈਪ ਤੇ ਦੇਖ ਕੇ ਹਨਾ। ਬਾਕੀ ਵਧੀਆ ਯਾਰ ਦਿਨ ਲੰਘਿਆ ਸਾਡਾ, ਠੀਕ ਹੈ। ਖਾਸੇ ਟਾਈਮ ਬਾਅਦ ਘੁੰਮਣ ਆਏ ਆਂਗੇ ਤੇ ਇਹ ਬਲੌਗ ਅਪਲੋਡ ਕਰ ਦਾਂਗੇ ਬਸ ਛੇਤੀ ਏ, ਠੀਕ ਹੈ। ਬਾਕੀ ਸਾਰੇ ਇੱਥੇ ਇੰਜੋਏ ਕਰਨ ਆਉਂਦੇ ਆ, ਕੱਪੜੇ ਕੁੱਪੜੇ ਲੈ ਕੇ ਆਉਂਦੇ ਆ ਆਪਣੇ ਹਨਾ, ਪਿਕਨਿਕ ਦਾ ਸਮਾਨ ਲੈ ਕੇ ਆਉਂਦੇ ਸਾਰਾ ਕੁਝ। ਨੈਕਸਟ ਟਾਈਮ ਅਸੀਂ ਵੀ ਲੈ ਕੇ ਆਵਾਂਗੇ, ਵਧੀਆ ਇੰਜੋਏ ਕਰਾਂਗੇ ਨੈਕਸਟ ਟਾਈਮ। ਇਸ ਵਾਰ ਦੀ ਅਸੀਂ ਵੈਸੇ ਹੀ ਆ ਗਏ ਸੀ, ਟੋਰਾਂਟੋ ਆਏ ਸੀ ਕੰਮ ਜਾਂ ਕੋਈ ਨਵਦੀਪ ਦਾ ਕੰਮ ਜਿਹਾ ਸੀਗਾ, ਇਹ ਸਾਨੂੰ ਲੈ ਆਇਆ, ਚੱਲ ਅਸੀਂ ਇੱਧਰ ਨੂੰ ਹੋ ਗਏ, ਠੀਕ ਆ। ਤੇ ਬਾਕੀ ਹੁਣ ਜਾਈ ਜਾਂਦੇ ਆ ਵਾਪਸ, ਠੀਕ ਆ। ਇੱਧਰ ਆ ਜਾਂਦਾ ਓਸ਼ੀਅਨ ਸਾਰਾ, ਠੀਕ ਆ। ਹੁਣ ਪਰਲੀ ਸਾਈਡ ਜਾਵਾਂਗੇ, ਹੁਣ ਉਧਰ ਦਿਖਾਉਂਦੇ ਆ ਤੁਹਾਨੂੰ ਜਾ ਕੇ, ਠੀਕ ਆ। ਬਾਕੀ ਉਧਰੋਂ ਤੁਰੇ ਆਈ ਜਾਂਦੇ ਆ, ਹੁਣ ਵਾਪਸ ਜਾਈ ਜਾਂਦੇ ਆ ਸਾਰੇ ਘਰਾਂ ਨੂੰ ਆਪਣੇ ਆਪਣੇ ਨੂੰ, ਠੀਕ ਆ। ਚਲੋ ਸਮੁੰਦਰ ਦਾ
ਬਹੁਤ ਅੱਜ ਦੇ ਬਲੌਗ ਲਈ ਨਾ।
ਅੱਜ ਦੇ ਬਲੌਗ ਲਈ ਇੰਨਾ ਕੁ ਆ, ਠੀਕ ਆ। ਬਾਕੀ ਹੋਰ ਵੀ ਜਾਂਦੇ ਹੋਏ ਵੀ ਦਿਖਾਵਾਂ। ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ।